ਸਤਿਕਾਰਯੋਗ ਪੰਜਾਬੀਓ ਪਿਛਲੇ ਦਿਨੀ ਅਸੀਂ ਸੁਣਿਆ ਕਿ ਇੱਕ ਵਾਲਮੀਕੀ ਔਰ ਮਜਵੀ ਸਿੱਖ ਭਾਈ ਚਾਰੇ ਵਾਰੇ ਬਹੁਤ ਬੁਰੀ ਆਡੀਓ ਵਾਇਰਲ ਹੋਈ ਸੀ ਜਿਹੜੀ 12 ਤਰੀਕ ਨੂੰ ਸਾਡੀ ਜਾਂਚ ਪੜਤਾਲ ਵਿੱਚ ਪਾਇਆ ਗਿਆ ਕਿ ਉਹ 12 ਤਰੀਕ ਨੂੰ ਆਡੀਓ ਰਿਕਾਰਡ ਹੋਈ 14 ਤਰੀਕ ਨੂੰ ਵਾਇਰਲ ਹੋਈ ਔਰ ਵਾਇਰਲ ਹੋਣ ਤੋਂ ਬਾਅਦ ਪੂਰੇ ਪੰਜਾਬ ਦੇ ਜਿਹੜਾ ਗਰੀਬ ਸਮਾਜ ਹੈ Dalit ਸਮਾਜ ਹੈ ਜਿਹੜੇ ਦਸ਼ਮੇਸ਼ ਪੇਤਾ ਗੁਰੂ ਗਵਿੰਦ ਸਿੰਘ ਮਹਾਰਾਜ ਦੇ ਇੱਕ ਬਾਟੇ ਦੇ ਬਾਬੇ ਨਾਨਕ ਦੀ ਇੱਕ ਬਾਣੀ ਦੇ ਧਾਰਨੀ ਆ ਉਹਨਾਂ ਦੇ ਹਿਰਦੇ ਬਲੁੰਦਰੇ ਗਏ ਜਿੱਥੇ ਪੰਜਾਬ ਦੀ ਧਰਤੀ ਤੇ ਮਾਨਸਕੀ ਜਾਤੀ ਸਭਾ ਇੱਕੇ ਪਹਿਚਾਨ ਬੋ ਉਹਦਾ ਸੰਕਲਪ ਉਹ ਸੰਕਲਪ ਬੁਰੀ ਤਰ੍ਹਾਂ ਨਾ ਪੰਜਾਬ ਦੀ ਧਰਤੀ ਤੇ ਜਦੋਂ ਟੁੱਟਿਆ ਔਰ 14 ਤਰੀਕ ਨੂੰ ਵਾਇਰਲ ਹੋਇਆ ਆਡੀਓ ਦੇ ਰੂਪ ਦੇ ਵਿੱਚ ਜਿੱਥੇ ਜਾਤੀ ਸੂਚਕ ਗਾਲ੍ਹਾਂ ਜਿਹੜੀਆਂ ਐ ਕੱਢੀਆਂ ਗਈਆਂ ਔਰ 14 ਨੂੰ ਵਾਇਰਲ ਹੁੰਦਾ ਆ 16 17 ਨੂੰ ਉਹ ਸਾਡੇ 17 ਤਰੀਕ ਨੂੰ ਸਾਡੇ ਨਜ਼ਰ ਚ ਆਉਂਦਾ ਹੈ 18 ਤਰੀਕ ਨੂੰ ਅਸੀਂ ਸੂ ਮੋਟੋ ਲੈਂਦੇ ਹੋਏ ਕਿਉਂਕਿ 17 ਦਾ ਐਤਵਾਰ ਸੀ 16 ਦਾ ਸ਼ਨੀਵਾਰ ਸੀ ਇਦਾਂ ਕੁਛ ਔਰ 18 ਤਰੀਕ ਨੂੰ ਅਸੀਂ ਸੂ ਮੋਟੋ ਦਾ ਲਿਆ ਸੂ ਮੋਟੋ ਦੀ ਜਿਹੜੀ ਪੇਸ਼ੀ ਸੀ ਅਸੀਂ ਉਹਦਾ ਜਿਹੜਾ ਬੀਤੇ ਕੱਲ੍ਹ ਹੈ ਉਹ ਤੋਂ ਪ੍ਰਿੰਸ ਭਾਗ ਤੋਂ ਰਿਪੋਰਟ ਮੰਗਾਈ ਸੀ ਉਹ ਰਿਪੋਰਟ ਸਾਡੇ ਕੋਲ ਅੱਜ ਪੁੱਜੀ ਆ ਇਸ ਰਿਪੋਰਟ ਦੇ ਵਿੱਚ ਅੱਜ ਮੈਂ ਜਿੱਥੇ ਪੰਜਾਬ ਪੁਲਿਸ ਦੀ ਜਿਹੜੀ ਕਾਰਵਾਈ ਕੀਤੀ ਆ ਉਹ ਬੜੀ ਸ਼ਲਾਘਾ ਜੋ ਕੀਤੀ ਆ ਉਹਦੀ ਮੈਂ ਸੂਚਨਾ ਕਿਉਂਕਿ ਅੱਜ ਤੱਕ ਤੁਸੀਂ ਦੇਖਦੇ ਰਹੇ ਕਿ ਗੜੀ ਬੋਲਦਾ ਆ ਜਦੋਂ ਹਮੇਸ਼ਾ ਹੀ ਤੁਸੀਂ ਸਵਾਦ ਲੈਂਦੇ ਰਹੇ ਕਿ ਪੁਲਿਸ ਵਿਭਾਗ ਦੀ ਕਿਤੇ ਕਾਰਗੁਜ਼ਾਰੀ ਠੀਕ ਨਹੀਂ ਹੈ ਕਿ ਤਿੰਨ ਗੇਲੀ ਆ ਪਰ ਅੱਜ ਵੀ ਮੈਂ ਚਾਹੁੰਦਾ ਆ ਤੁਸੀਂ ਚੰਗੀ ਕਾਰਗੁਜ਼ਾਰੀ ਵੀ ਜਰੂਰ ਦੇਖੋ ਚੰਗੀ ਕਾਰਗੁਜ਼ਾਰੀ ਨੂੰ ਵੀ ਜਰੂਰ ਸਾਰਿਆਂ ਤੱਕ ਪੁੱਜਦਾ ਕਰੋ ਕਿ 12 ਤਰੀਕ ਨੂੰ ਆਡੀਓ ਰਿਕਾਰਡਡ ਹੁੰਦੀ ਆ ਘਟਨਾ ਕ੍ਰਮ ਵਾਪਰਦਾ ਆ 14 ਤਰੀਕ ਨੂੰ ਉਹ ਵਾਇਰਲ ਹੋਣਾ ਸ਼ੁਰੂ ਹੁੰਦੀ ਆ 15 ਨੂੰ ਉਹ 16 ਨੂੰ ਸਾਡੇ ਫੋਨਾਂ ਤੇ ਪੁੱਛਦੀ ਐ ਲੋਕੀ ਛੱਡ ਤੱਕ ਸੰਪਰਕ ਕਰਦੇ ਆ 16 17 ਮੈਨੂੰ ਲੱਗਦਾ ਸ਼ਨੀਵਾਰ ਐਤਵਾਰ ਸੀ ਉਹ 18 ਨੂੰ ਅਸੀਂ ਚਿੱਟੀ ਕੱਢ ਦਿੰਨੇ ਆ ਔਰ ਜਿਹੜੀ ਇਹ ਆਡੀਓ ਆ ਇਹ ਸ਼ੁੱਕਰਵਾਰ ਮੈਨੂੰ ਲੱਗਦਾ ਉਸ ਦਿਨ 15 ਦਾ ਤਰੀਕ ਸੀ ਜਿੱਦਾਂ ਧਰਨਾ ਲੱਗਿਆ ਸੀ ਉਦੋਂ 16 15 16 ਉਹ ਧਰਨੇ ਵਾਲੇ ਦਿਨ ਮੈਂ ਫੋਨ ਕਿਸੇ ਨੂੰ ਕੀਤਾ ਸੀ ਸਾਥੀ ਨੂੰ ਵੀ ਇੱਥੇ ਕੀ ਚੱਲ ਰਿਹਾ ਕੀ ਘਟਨਾ ਕਰ ਰਹਾ ਮੈਂ ਇਸ ਉਪਾਈ ਦਵਿੰਦਰ ਸਿੰਘ ਜੀ ਸੀ ਸੰਤ ਸਿਪਾਹੀ ਦੇ ਨਾਮ ਦੇ ਉੱਤੇ ਜਿਹਨਾਂ ਦਾ ਤਕल्लੁਸ ਚੱਲਦਾ ਆ ਸੋਸਾਇਟੀ ਬਣਾਈ ਉਹਨਾਂ ਨੇ ਆਪਣੀ ਉੱਥੇ ਲੁਧਿਆਣੇ ਦੇ ਵਿੱਚ ਵੱਡਾ ਕਾਰੋਬਾਰ ਕਰਦੇ ਆ ਦਵਾਈਆਂ ਦੇ ਇੰਡਸਟਰੀ ਦਾ ਮਾਰਕੀਟਿੰਗ ਦਾ ਔਰ ਮੈਨੂਫੈਕਚਰਿੰਗ ਦਾ ਉਹਨਾਂ ਆ ਬੜੇ ਗੁਰਸਖ ਸਿੰਘ ਜੀ ਨੇ ਮੈਂ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਮੈਂ ਉੱਥੇ ਘਟਨਾ ਕ੍ਰਮ ਤੇ ਆ ਮਾਜੋਬ ਡੀਐਸਪੀ ਸਾਹਿਬ ਸਾਡੇ ਕੋਲ ਨੇ ਡੀਐਸਪੀ ਸਾਹਿਬ ਨਾਲ ਫੋਨ ਤੇ ਗੱਲ ਕੀਤੀ ਸੀ 16 ਤਰੀਕ ਨੂੰ ਔਰ 16 ਤਰੀਕ ਨੂੰ ਮੈਂ ਕਿਹਾ ਸੀ ਕਿ ਬੁੱਧਵਾਰ ਤੱਕ ਦਾ ਸਮਾਂ ਤੁਹਾਨੂੰ ਦਿੱਤਾ ਜਾਂਦਾ ਹੈ ਆ ਵੀਰਵਾਰ ਨੂੰ ਤੁਸੀਂ ਸਾਨੂੰ ਇਹਦੀ ਰਿਪੋਰਟ ਦੇ। ਔਰ ਖੁਸ਼ੀ ਦੀ ਗੱਲ ਹੈ ਕਿ 17 ਤਰੀਕ ਨੂੰ ਜਿਹੜੀ ਪੁਲਿਸ ਨੇ ਕਾਰਵਾਈ ਭਜਨ ਅਠ ਕੀਤੀ ਔਰ 18 ਤਰੀਕ ਨੂੰ ਅਰੈਸਟ ਪੈ ਗਈ। 18 ਤਰੀਕ ਨੂੰ ਜਿਹੜਾ ਮੁੱਖ ਦੋਸ਼ੀ ਆਡੀਓ ਚ ਬੋਲਦਾ ਆ ਸਭਜੀਤ ਸਿੰਘ ਉਹਨੂੰ ਅਰੈਸਟ ਕਰਕੇ ਸੈਂਟਰਲ ਜੇਲ ਅੰਮ੍ਰਿਤਸਰ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈ। ਔਰ ਉਹਦੇ ਨਾਲ ਜਿਹੜੇ ਕਲੀਕ ਸੀਗੇ ਦੋ ਹਮੀ ਹਮਬੀਦਾਰ ਉਹ ਅਜੇ ਤੱਕ ਫਰਾਰ ਨੇ ਹਾਲਾਂਕਿ ਪ੍ਰਮੁਖ ਦੋਸ਼ੀ ਜਿਹੜਾ ਆਡੀਓ ਦਾ ਆ ਉਹ ਗ੍ਰਿਫਤਾਰ ਹੋ ਚੁੱਕਾ ਆ ਲੇਕਿਨ ਮੈਂ ਫੇਰ ਕਹਿਣਾ ਚਾਹੁੰਦਾ ਕਿ 18 ਤਰੀਕ ਦੀ ਗ੍ਰਿਫਤਾਰੀ ਹੋਈ ਉਹ ਅੱਜ ਤਰੀਕ 22 ਹੋ ਗਈ ਪੁਲਸ ਵਿਭਾਗ ਨੂੰ ਮੈਂ ਇਸ ਗੱਲ ਦੇ ਸੁਝਾਅ ਦਿੱਤਾ ਆ ਕਿ ਜਦੋਂ ਤੁਸੀਂ ਚੰਗਾ ਕੰਮ ਕਰਦੇ ਆ ਉਹ ਤਾਂ ਤੁਰੰਤ ਤੁਸੀਂ ਵਾਇਰਲ ਕਰਿਆ ਕਰੋ ਕਿਉਂਕਿ ਪੂਰੀ ਜਿਹੜੀ ਪੰਜਾਬ ਦੇ ਦਸ਼ਮੇਸ਼ ਪੇਤਾ ਦੇ ਗਰੀਬ ਸਿੱਖ ਹੈ ਰੰਗਰੇਟੇ ਗੁਰੂ ਦੇ ਬੇਟੇ ਆ ਮਤੀਵੇ ਸਖਪਾਈਚਾਰਾ ਸਾਡਾ ਵਾਲਵਿਕ ਪਾਈਚਾਰਾ ਜਾਂ ਸਮੁੱਚਾ ਸ਼ਰੂਕਾਰ ਸਮਾਜ ਜਾਂ ਸਮੁੱਚੇ ਸੱਚੇ ਪੰਥ ਨੂੰ ਮੰਨਣ ਵਾਲੇ ਲੋਕ ਉਹਨਾਂ ਚ ਇਹ ਗੱਲ ਸੀ ਕਿ ਜਾਤ ਪਾਤ ਦੀ ਇਹ ਗੱਲ ਪੰਜਾਬ ਦੀ ਧਰਤੀ ਤੇ ਇਹੋ ਜਿਹਾ ਜ਼ਹਿਰ ਨਹੀਂ ਹੋਣਾ ਚਾਹੀਦਾ ਪੰਜਾਬ ਪੁਲਿਸ ਨੇ ਇਸ ਜ਼ਹਿਰ ਨੂੰ ਰੋਕਿਆ ਔਰ ਇਸ ਜ਼ਹਿਰ ਦੇ ਖਿਲਾਫ ਕਾਰਵਾਈ ਕੀਤੀ ਇਹਦੀ ਸ਼ਲਾਘਾ ਕਰਦੇ ਹੋਏ ਅੱਜ ਦੇ ਦਿਨ ਮੈਂ ਇਹ ਪੰਜਾਬ ਪੁਲਿਸ ਨੇ ਜਿਹੜੇ ਸਰਕਾਰੀ ਕਾਗਜ਼ ਹੈ ਇਹ ਜਮ੍ਹਾਂ ਕਰਾਈ ਆ ਔਰ ਮੈਂ ਅੱਜ ਐਸਐਸਪੀ ਅ ਅੰਮ੍ਰਿਤਸਰ ਦੇ ਹਾਤੀ ਨਾਲ ਵੀ ਗੱਲ ਕੀਤੀ ਸੀ ਸਵੇਰੇ ਔਰ ਸਵੇਰੇ ਅੱਜ ਮੇਰੀ ਡੀਜੀਪੀ ਸਪੈਸ਼ਲ ਦੇ ਨਾਲ ਸ੍ਰੀ ਸ੍ਰੀ ਨਰੇਸ਼ अरोड़ा ਜੀ ਨਾਲ ਗੱਲਬਾਤ ਹੋਈ ਸੀ ਔਰ ਇਸ ਮਾਮਲੇ 'ਚ ਮੈਂ 4 ਦਿਨ ਪਹਿਲਾਂ ਮਾਨਯੋਗ ਡੀਜੀਪੀ ਨਾਲ ਵੀ ਮੁਲਾਕਾਤ ਕੀਤੀ ਸੀ ਇਹ ਸਾਰਾ ਹੀ ਅੱਜ ਦੇ ਦਿਨ ਜਿਹੜਾ ਇਨਸਾਫ ਜਿਹੜਾ ਆ ਸਮੁੱਚੀ ਕੌਮ ਨੂੰ ਉਹ ਲੜਾਈ ਜਿਹੜੀ ਆ ਤੁਸੀਂ ਲੜੀ ਆ ਤੁਹਾਡੇ ਰੋਧ ਦੇ ਅੱਗੇ ਔਰ ਕਾਨੂੰਨਨ ਤੌਰ ਤੇ ਜਿਹੜਾ ਪੰਜਾਬ ਪੁਲਿਸ ਨੇ ਕਾਰਵਾਈ ਕਾਨੂੰਨੀ ਪਹਿਲ ਦੇ ਆਧਾਰ ਤੇ ਕੀਤੀ ਆ ਕਮਿਸ਼ਨ ਵੱਲੋਂ ਉਹਦੀ ਅਸੀਂ ਸ਼ਲਾਘਾ ਕਰਦੇ ਆ ਔਰ ਅਪੀਲ ਕਰਦੇ ਆ ਬੇਨਤੀ ਕਰਦੇ ਆ ਡਿਪਾਰਟਮੈਂਟ ਹਮੇਸ਼ਾ ਹੀ ਇਦਾਂ ਜਲਦੀ ਤੋਂ ਜਲਦੀ ਇਨਸਾਫ ਲਈ ਕਾਰਵਾਈ ਕਰੇ ਧੰਨਵਾਦ